ਟਰੈਵਲ ਆਈ ਆ ਆਪਣੇ ਕੋਲੇ, ਦੇਖੀ ਤੁਹਾਡੇ ਸਾਹਮਣੇ ਕਿੰਨਾ ਧੂਆਂ ਮਾਰਦੀ। ਮਾਰੇ ਵੀ ਮਾਰ ਮਾਰੇ ਦਾ। ਕਿਉਂ ਜੀ, ਛੱਡਦੀ ਧੂਆਂ? ਇੱਕ ਵਾਰੀ ਹੋਰ ਮਾਰ ਬਸ। ਆਹ ਲਓ ਜੀ, ਆਹ ਗੱਡੀ ਰੌਂਡ ਵੀ ਲੈਣ ਲੱਗ ਗਈ। ਤੇ ਆਹ ਦੇਖੀ ਜਾਓ, ਰੌਂਡ ਲੈਣ ਦੀ ਨਿਸ਼ਾਨੀ, ਇਹਦਾ ਮਤਲਬ ਕੋਈ ਇੰਜੈਕਟਰ ਖਰਾਬ ਹੋ ਗਿਆ ਗੱਡੀ ਦਾ। ਬਾਕੀ ਆਪਾਂ ਕਰਦੇ ਚੈੱਕਅਪ, ਗੱਡੀ ਤੁਹਾਨੂੰ ਦਿਖਾਉਂਦੇ ਆ। ਇੰਜੈਕਟਰ ਖਰਾਬ ਹੋ ਜੇ ਤਾਂ ਗੱਡੀ ਐਂ ਬਲੈਕ ਸਮੋਕ ਦਿਖਾਉਣ ਲੱਗ ਜਾਂਦੀ ਹੈ, ਨਾਲੇ ਸਟਾਰਟਿੰਗ ਲੰਮੀ ਹੋ ਜਾਂਦੀ ਆ। ਹਾਂਜੀ, ਸਟਾਰਟ ਕਰ। ਆਹ ਤੁਹਾਨੂੰ ਦਿਖਾਉਂਦੇ ਇੰਜੈਕਟਰ ਕਿੱਦਾਂ ਖਰਾਬ ਹੋ ਜਾਂਦੇ। ਆਹ ਇੰਜੈਕਟਰ ਤਾਂ ਆਇਲ ਬਾਹਲਾ ਬਾਹਰ ਕੱਢੀ ਜਾਂਦਾ, ਇਹ ਖਰਾਬ ਹੋ ਗਿਆ ਇੰਜੈਕਟਰ। ਆਹ ਜਿਹੜੇ ਮਾੜਾ ਮਾੜਾ ਕੱਢਦੇ ਸਹੀ ਆ, ਤੇ ਉਹ 3 ਨੰਬਰ ਉਹ ਵੀ ਸਹੀ ਆ, ਮਾੜਾ ਮਾੜਾ ਕੱਢਦੇ। ਜਿਹੜੇ ਧਾਰ ਮਾਰਦੇ ਉਹ ਇੰਜੈਕਟਰ ਖਰਾਬ ਹੋ ਗਏ ਜੀ।
ਨਹੀਂ ਆਇਆ।
ਇਹ ਗੱਡੀ ਤਾਂਹੀਓ ਧੂਆਂ ਕਾਲਾ ਮਾਰਦੀ ਹੈ ਜੀ, ਮਿਸ ਕਰਦੀ ਹੈ, ਝਟਕੇ ਮਾਰਦੀ ਹੈ। ਇਹ ਇੰਜੈਕਟਰ ਦੀ ਪ੍ਰੋਬਲਮ ਕਰਕੇ ਗੱਡੀ ਦੇ ਵਿੱਚ ਇਹ ਨੁਕਸ ਆ। ਡੀਜ਼ਲ ਕਾਲਾ ਨਿਕਲਿਆ ਬਾਈ ਵਿੱਚੋਂ ਦੇ। ਆਹ ਜਿਹੜਾ ਕੈਮੀਕਲ ਪਾਉਂਦੇ ਨਾ, ਉਹ ਐਂ ਡੀਜ਼ਲ ਕਾਲਾ ਕਰ ਦਿੰਦਾ। ਦੇਖੋ, ਆਹ ਜਿਹੜਾ ਕੈਮੀਕਲ ਪਾਉਂਦੇ ਐਵਰੇਜ ਵਧਾਉਣ ਵਾਸਤੇ, ਇਹ ਡੀਜ਼ਲ ਐਂ ਕਾਲਾ ਕਰ ਦਿੰਦਾ। ਇਹਦੇ ਕਾਰਨ ਕੀ ਹੋਇਆ? ਇੰਜੈਕਟਰ ਖਰਾਬ ਹੋਇਆ। ਆਹ ਲੈ, ਕਚਰੇ ਤਾਂ ਹਾਲੀ ਕਿ ਹੈ ਨਹੀਂ ਵਿੱਚ ਇਹਦੇ ਇੰਨੇ, ਬਰੀਕ ਜਿਹੇ ਮਾੜੇ ਮੋਟੇ ਜਿਹੇ ਕਚਰੇ ਆ। ਤੇ ਮਤਲਬ ਡੀਜ਼ਲ ਕਾਲਾ ਸਾਰਾ ਹੋਇਆ ਪਿਆ ਇਹਦਾ। ਆਹ ਡੀਜ਼ਲ ਇਹ ਚ ਵੀ ਕਚਰੇ ਆ ਨਿਕਲਿਆ ਇੰਨਾ ਕਾਲਾ, ਤੇ ਆਹ ਕਚਰੇ ਨਿਕਲੇ ਲੈ ਵਿੱਚੋਂ, ਟੈਂਕੀ ਦੇ ਵਿੱਚੋਂ ਤੇਲ ਕੱਢਿਆ ਜਿਹੜਾ। ਤੇ ਆਹ ਬਾਲਟੀ ਦੇ ਵਿੱਚ ਵੀ ਕਚਰੇ ਬਹੁਤ ਆ। ਲੈ। ਤੇ ਆਹ ਡੀਜ਼ਲ ਚ ਕਚਰੇ ਆ ਗਿਆ। ਇਹ ਥੱਲੇ ਹੁਣ ਕਾਲਾ ਕਰਕੇ ਨਹੀਂ ਦੀਂਹਦੇ, ਆਹ ਦੇ ਵਿੱਚ ਕਚਰੇ ਬਹੁਤ ਤੇਲ ਦੇ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਵੇਂ ਲੱਗਦਾ ਕੰਮਕਾਰ ਮੇਰਾ। ਜ਼ਰੂਰ ਗੱਡੀ ਦੇ ਕਮੈਂਟ ਦੱਸਿਓ ਕਿਵੇਂ ਆਵਾਜ਼ ਗੱਡੀ ਦੀ, ਓਕੇ ਹੋ ਗਈ ਸੈੱਟ, ਧੂੰਆਂ ਵੀ ਹਟ ਗਿਆ ਜੀ। ਆ ਕਰ ਲਓ ਸਾਰਾ ਕੁਝ ਚੈੱਕ ਬਾਈ ਜੀ।